ਜਿਚਰ ਸ਼ਬਦ ਨਾ ਕਰੇ ਵਿਚਾਰ। ਕਹਿਣ ਲੱਗੇ, ਮੈਂ ਦੇਖਦਾ ਉਹ ਲੋਕ ਹਾਂ ਜਿਹੜੇ ਲੋਕ ਆ ਕੇ ਮੱਥਾ ਤਾਂ ਟੇਕਦੇ ਨੇ, ਪਰ ਗੁਰਮਤਿ ਦੀ ਵਿਚਾਰ ਮੱਥੇ ਵਿੱਚ ਰੱਖਦੇ ਨਹੀਂ। ਮੈਂ ਤੇ ਕਈ ਵਾਰ ਅਰਜ਼ ਕਰਨਾ, ਸਿੱਖ ਦਾ ਗੁਰੂ ਅੱਗੇ ਮੱਥਾ ਟੇਕਣ ਦਾ ਭਾਵ ਕੀ ਹੈ? ਮੱਥੇ ਵਿੱਚ ਹੁੰਦੀ ਹੈ ਮੱਤ, ਸਾਰੇ ਸਰੀਰ ਵਿੱਚ ਵਿਹਾਰ ਹੁੰਦੇ ਨੇ ਤੇ ਸਿਰ ਵਿੱਚ ਵਿਚਾਰ ਹੁੰਦੇ ਨੇ, ਬੁੱਧੀ ਹੁੰਦੀ ਹੈ, ਮੱਤ ਹੁੰਦੀ ਹੈ। ਤੇ ਜਦੋਂ ਸਿੱਖ ਮੱਥਾ ਟੇਕਦਾ ਹੈ ਨਾ, ਉਹ ਇਸ ਭਾਵਨਾ ਨਾਲ ਟੇਕੇ ਕਿ ਹੇ ਸਤਿਗੁਰੂ, ਮੈਂ ਆਪਣੀ ਮੱਤ ਤੇਰੇ ਚਰਨਾਂ ਵਿੱਚ ਅਰਪਣ ਕਰ ਰਿਹਾ, ਤੇ ਇਸ ਸਿਰ ਵਿੱਚ ਹੁਣ ਤੂੰ ਆਪਣੀ ਮੱਤ ਰੱਖ ਦੇ, ਤਾਂ ਕਿ ਮੈਂ ਆਖ ਸਕਾਂ ਇਹ ਮੱਤ ਗੁਰੂ ਦੀ ਹੈ, ਜਿਸ ਨੂੰ ਆਪਾਂ ਦੂਜੇ ਲਫ਼ਜ਼ਾਂ ਵਿੱਚ ਗੁਰਮਤ ਆਖਨੇ, ਗੁਰੂ ਦੀ ਮੱਤ। ਤੇ ਜਿਹੜੀ ਮੇਰੀ ਆਪਣੀ ਮੱਤ ਹੈ ਉਹਨੂੰ ਮੈਂ ਮਨ ਮੱਤ ਆਖਣਾ। ਜਦੋਂ ਸਿੱਖ ਨਮਸਕਾਰ ਕਰੇ ਉਦੋਂ ਅਰਦਾਸ ਕਰੇ, ਹੇ ਸਤਿਗੁਰੂ, ਮੈਂ ਆਪਣੀ ਮਨ ਮੱਤ ਤੇਰੇ ਸਾਹਮਣੇ ਅਰਪਣ ਕਰ ਰਿਹਾ, ਮੱਥਾ ਟੇਕ ਰਿਹਾ, ਤੇ ਇਸ ਮੱਥੇ ਵਿੱਚ ਤੂੰ ਆਪਣੀ ਮੱਤ ਗੁਰੂ ਮੱਤ ਰੱਖ ਦੇ, ਤਾਂ ਕਿ ਮੈਂ ਉਸ ਮੱਤ ਦੀ ਰੋਸ਼ਨੀ ਵਿੱਚ ਜੀਵਨ ਦਾ ਸਫ਼ਰ ਕਰਾਂ। ਮੈਂ ਇਹ ਅਰਜ਼ ਕਰਾਂ, ਕਈ ਲੋਕ ਆਖਦੇ ਨੇ ਸਾਡਾ ਆਪਸ ਵਿੱਚ ਬੜਾ ਮਤਭੇਦ ਹੈ, ਜੋ ਅੱਜ ਵੀ ਨਜ਼ਰ ਆਉਂਦਾ ਹੈ। ਸਿੱਖ ਸੰਸਾਰ ਵਿੱਚ ਆਪਸੀ ਬੜਾ ਮਤਭੇਦ ਹੈ, ਬੜੇ ਵਿਰੋਧ ਚੱਲ ਰਹੇ ਨੇ, ਰੋਜ਼ ਏਕਤਾ ਦੀਆਂ ਗੱਲਾਂ ਹੋ ਰਹੀਆਂ ਨੇ, ਮਹਿਜ਼ ਮਾਨੋ ਨਜ਼ਰ ਆਉਂਦਾ ਜਿਵੇਂ ਇੱਕ ਪਖੰਡ ਹੋ ਰਿਹਾ। ਤੇ ਜੇ ਭਲਾ ਸਾਰਿਆਂ ਦੇ ਮੱਥੇ ਵਿੱਚ ਮੱਤ ਗੁਰੂ ਦੀ ਹੋਵੇ, ਰੋਜ਼ ਮੱਥਾ ਟੇਕਦੇ ਨੇ, ਸਾਰੇ ਹੀ ਟੇਕਦੇ ਨੇ, ਤੇ ਜੇ ਸਾਰੇ ਸੱਚਮੁੱਚ ਸਹੀ ਢੰਗ ਨਾਲ ਮੱਥਾ ਟੇਕਣ ਤੇ ਗੁਰੂ ਦੀ ਮੱਤ ਨੂੰ ਹਿਰਦੇ ਵਿੱਚ ਵਸਾ ਲੈਣ, ਮੱਥੇ ਵਿੱਚ ਰੱਖ ਲੈਣ, ਤਾਂ ਫਿਰ ਇੱਕੋ ਗੁਰੂ ਦੀ ਮੱਤ ਜੇ ਸਾਰਿਆਂ ਦੇ ਮੱਥੇ ਵਿੱਚ ਹੋਵੇ, ਫਿਰ ਮਤ ਭੇਦ ਕਿਵੇਂ ਹੋਣ? ਮਤ ਭੇਦ ਦਾ ਅੱਖਰੀ ਅਰਥ ਤਾਂ ਇਹ ਹੈ ਨਾ, ਜਿੱਥੇ ਮੱਤ ਵੱਖੋ ਵੱਖਰੀ ਹੋਵੇ, ਮਤ ਭੇਦ, ਮੱਤ ਦਾ ਭੇਦ ਹੋਵੇ। ਤੇ ਜੇ ਇੱਕੋ ਗੁਰੂ ਦੀ ਮੱਤ ਸਾਰਿਆਂ ਦੇ ਮੱਥੇ ਵਿੱਚ ਹੋਵੇ ਤਾਂ ਫਿਰ ਮਤ ਭੇਦ ਮਿਟ ਜਾਣ। ਤੇ ਵਿਸ਼ਵਾਸ ਕਰਿਓ, ਇਹ ਮਤ ਭੇਦ ਮਿਟਣਗੇ ਵੀ ਉਦੋਂ ਹੀ ਜਦੋਂ ਇੱਕੋ ਗੁਰੂ ਦੀ ਮੱਤ ਮੱਥੇ ਵਿੱਚ ਹੋਵੇਗੀ। ਅਜੇ ਸਾਰੇ ਲੋਕ, ਭਾਵੇਂ ਉਹ ਆਗੂ ਨੇ ਭਾਵੇਂ ਪਿੱਛੇ ਲੱਗ ਕੇ ਤੁਰਨ ਵਾਲੇ ਨੇ, ਇਹ ਗੱਲ ਮਹਿਸੂਸ ਕਰ ਲੈਣ ਵੀ ਇਹ ਮਤਭੇਦ ਇਸੇ ਲਈ ਨੇ, ਅਸੀਂ ਰੋਜ਼ ਮੱਥਾ ਤਾਂ ਟੇਕਨੇ ਆ ਪਰ ਗੁਰੂ ਮੱਤ ਨੂੰ ਹਿਰਦੇ ਵਿੱਚ ਟਿਕਾਉਂਦੇ ਨੇ। ਤੇ ਹਜ਼ੂਰ ਨੇ ਇਹੋ ਗੱਲ ਬਾਣੀ ਵਿੱਚ ਆਖੀ, ਕਹਿੰਦੇ ਨੇ ਇਸੇ ਲਈ ਦੁਖਾਂਤ ਪੈਦਾ ਹੋ ਰਹੇ ਨੇ। ਇਹ ਜਿੰਨਾ ਸਾਰਾ ਕਲੇਸ਼ ਹੈ ਨਾ, ਉਹਦਾ ਕਾਰਨ ਇਹੋ ਹੀ ਹੈ ਵੀ ਅਸੀਂ ਗੁਰੂ ਦੇ ਦਰਸ਼ਨ ਤਾਂ ਕਰਨੇ ਆ, ਮੱਥੇ ਤਾਂ ਟੇਕਨੇ ਆ, ਪਰਕਰਮਾ ਤਾਂ ਕਰਨੇ ਆ, ਪ੍ਰਸ਼ਾਦ ਚੜਾਣੇ ਆ, ਚੌਰ ਝੁਲਾਣੇ ਆ, ਪਰ ਗੁਰੂ ਦੇ ਸਾਹਮਣੇ ਆਪਣੀ ਮੱਤ ਛੱਡ ਕੇ ਗੁਰੂ ਦੀ ਮੱਤ ਹਿਰਦੇ ਵਿੱਚ ਟਿਕਾਉਂਦੇ ਨਹੀਂ, ਸ਼ਬਦ ਦੀ ਵਿਚਾਰ ਨਹੀਂ ਕਰਦੇ, ਗੁਰਬਾਣੀ ਦੀ ਰੋਸ਼ਨੀ ਵਿੱਚ ਨਹੀਂ ਚੱਲਦੇ, ਇਸ ਲਈ ਠੇਡੇ ਖਾ ਰਹੇ ਹਾਂ। ਹਜ਼ੂਰ ਨੇ ਆਪਣੀ ਰਚਨਾ ਤੋਂ ਆਖਿਆ, ਕਹਿੰਦੇ ਨੇ ਡਿਠੈ ਮੁਕਤ ਨਾ ਹੋਵਈ, ਡਿਠੈ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਜਿਚਰ ਸ਼ਬਦ ਨਾ ਕਰੇ ਵਿਚਾਰ। ਤੇ ਜੇ ਤੂੰ ਸ਼ਬਦ ਦੀ ਵਿਚਾਰ ਕਰ ਲੈ ਤਾਂ ਸਮਝ ਲਈਂ ਤੂੰ ਗੁਰੂ ਨਾਲ ਉਸ ਦਿਨ ਜੁੜੇ। ਤੇ ਜਿਸ ਦਿਨ ਗੁਰੂ ਸ਼ਬਦ ਦੀ ਵਿਚਾਰ ਦੀ ਰੋਸ਼ਨੀ ਵਿੱਚ ਸਿੱਖ ਤੁਰ ਪਿਆ, ਉਸ ਦਿਨ ਇਹਦੇ ਸਾਰੇ ਦੁੱਖ ਦੂਰ ਹੋ ਜਾਣਗੇ। ਇਹ ਕਮੀ ਅਸੀਂ ਆਪ ਨਹੀਂ ਸੋਚਦੇ, ਆਪਣੀ ਘਾਟ ਵੱਲ ਧਿਆਨ ਨਹੀਂ ਦਿੰਦੇ। ਅਸੀਂ ਕੇਵਲ ਮੱਥੇ ਟੇਕਣ ਦੇ ਸਿੱਖ ਹਾਂ, ਗੁਰੂ ਦੀ ਮੱਤ ਤੇ ਵਿਚਾਰ ਨੂੰ ਹਿਰਦੇ ਵਿੱਚ ਟਿਕਾਉਣ ਦੇ ਸਿੱਖ ਨਹੀਂ। ਤੇ ਜੇ ਗੁਰੂ ਦੀ ਮੱਤ ਹਿਰਦੇ ਵਿੱਚ ਟਿਕ ਜਾਏ ਤਾਂ ਗੁਰੂ ਭੁੱਲਿਆਂ ਨੂੰ ਰਾਹ ਪਾਉਂਦਾ, ਤੇ ਜਦੋਂ ਭੁੱਲੇ ਰਾਹ ਪੈ ਜਾਣ ਉਹਨਾਂ ਨੂੰ ਮੰਜ਼ਿਲ ਮਿਲ ਜਾਂਦੀ ਹੈ। ਇਹ ਸਾਰਾ ਦੁਖਾਂਤ ਇਸੇ ਕਾਰਨ ਹੈ ਕਿਉਂਕਿ ਗੁਰੂ ਦੀ ਮੱਤ ਸਾਡੇ ਮੱਥੇ ਵਿੱਚ ਨਹੀਂ। ਹਜ਼ੂਰ ਆਪਣੀ ਰਚਨਾ ਤੋਂ ਫਰਮਾਉਂਦੇ ਨੇ,
ਭੂਲੇ ਮਾਰਗ ਜਿਨੇ ਬਤਾਇਆ, ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ, ਐਸਾ ਗੁਰ ਵਡਭਾਗੀ ਪਾਇਆ, ਐਸਾ ਗੁਰ ਵਡਭਾਗੀ ਪਾਇਆ। ਸਿਮਰ ਮਨਾ ਰਾਮ ਨਾਮ।